Atomic Habits. ਆਦਤ ਦਾ ਢੇਰ ਲਗਾਉਣਾ: ਤੁਹਾਡੀਆਂ ਆਦਤਾਂ ਦੇ ਕਾਇਆਕਲਪ ਦੀ ਸਰਲ ਯੋਜਨਾ। ਫਰਾਂਸੀਸੀ ਦਾਰਸ਼ਨਿਕ ਡੇਨਿਸ ਦਿਦਰੋ ਨੇ ਜੀਵਨ ਭਰ ਗਰੀਬੀ ਕੱਟੀ, ਪਰ 1765 ਵਿੱਚ ਇੱਕ ਦਿਨ ਸਭ ਬਦਲ ਗਿਆ। ਦਿਦਰੋ ਦੀ ਧੀ ਦਾ ਵਿਆਹ ਹੋਣ ਵਾਲਾ ਸੀ, ਪਰ ਉਹਨਾਂ ਕੋਲ ਵਿਆਹ ਕਰਨ ਲਈ ਪੈਸਾ ਨਹੀਂ ਸੀ। ਗਰੀਬ ਹੋਣ ਦੇ ਬਾਵਜੂਦ ਦਿਦਰੋ ਇੱਕ ਮਸ਼ਹੂਰ ਸ਼ਖ਼ਸ ਸਨ, ਕਿਉਂਕਿ ਉਹਨਾਂ ਨੇ ਇਨਸਾਈਕਲੋਪੇਡੀ ਦੀ ਸਹਿ-ਸਥਾਪਨਾ ਕਰਕੇ ਇੱਕ ਇਨਸਾਈਕਲੋਪੀਡੀਆ ਲਿਖਿਆ ਸੀ, ਜੋ ਉਸ ਸਮੇਂ ਦੇ ਸਭ ਤੋਂ ਵਿਆਪਕ ਇਨਸਾਈਕਲੋਪੀਡੀਆਜ਼ ਵਿੱਚੋਂ ਇੱਕ ਸੀ। ਜਦੋਂ ਦਿਦਰੋ ਦੀਆਂ ਮੁਸ਼ਕਲਾਂ ਬਾਰੇ ਰੂਸ ਦੀ ਮਹਾਰਾਣੀ ਕੈਥਰੀਨ ਮਹਾਨ ਨੂੰ ਪਤਾ ਲੱਗਾ ਤਾਂ ਉਹਨਾਂ ਦਾ ਦਿਲ ਪਸੀਜ ਗਿਆ। ਉਹ ਪੁਸਤਕ ਪ੍ਰੇਮੀ ਸੀ ਅਤੇ ਦਿਦਰੋ ਦੇ ਇਨਸਾਈਕਲੋਪੀਡੀਆ ਨੂੰ ਬਹੁਤ ਪਸੰਦ ਕਰਦੀ ਸੀ। ਮਦਦ ਕਰਨ ਦੇ ਇਰਾਦੇ ਨਾਲ ਉਹਨਾਂ ਨੇ ਦਿਦਰੋ ਦੀ ਨਿੱਜੀ ਲਾਇਬ੍ਰੇਰੀ ਨੂੰ 1000 ਪਾਉਂਡ ਵਿੱਚ ਖਰੀਦਣ ਦੀ ਤਜਵੀਜ਼ ਰੱਖੀ, ਅੱਜ ਦੇ ਹਿਸਾਬ ਨਾਲ ਲਗਭਗ 1,50,000 ਪਾਉਂਡ। ਅਚਾਨਕ ਹੀ ਦਿਦਰੋ ਕੋਲ ਪੈਸਾ ਆ ਗਿਆ। ਇਹਨਾਂ ਪੈਸਿਆਂ ਨਾਲ ਨਾ ਸਿਰਫ਼ ਵਿਆਹ ਦੇ ਖ਼ਰਚ ਦਾ ਇੰਤਜ਼ਾਮ ਹੋ ਗਿਆ, ਸਗੋਂ ਉਹਨਾਂ ਨੇ ਆਪਣੇ ਲਈ ਇੱਕ ਲਾਲ ਗਾਊਨ ਵੀ ਖਰੀਦ ਲਿਆ। ਇਹ ਲਾਲ ਚੋਗਾ ਬਹੁਤ ਸੁੰਦਰ ਸੀ। ਅਸਲ ਵਿੱਚ ਇਹ ਇੰਨਾ ਜ਼ਿਆਦਾ ਸੋਹਣਾ ਸੀ ਕਿ ਇਹ ਉਹਨਾਂ ਦੀਆਂ ਬਾਕੀ ਆਮ ਚੀਜ਼ਾਂ ਵਿਚਕਾਰ ਸਭ ਤੋਂ ਵੱਖਰਾ ਦਿਸਦਾ ਸੀ। ਉਹਨਾਂ ਨੇ ਲਿਖਿਆ ਕਿ ਉਹਨਾਂ ਦੇ ਸੁੰਦਰ ਚੋਗੇ ਅਤੇ ਉਹਨਾਂ ਦੀਆਂ ਬਾਕੀ ਚੀਜ਼ਾਂ ਦੇ ਵਿਚਕਾਰ ਕੋਈ ਤਾਲਮੇਲ, ਕੋਈ ਏਕਤਾ, ਕੋਈ ਸੁਹੱਪਣ ਨਹੀਂ ਸੀ। ਛੇਤੀ ਹੀ ਦਿਦਰੋ ਦੇ ਮਨ ਵਿੱਚ ਇੱਛਾ ਜਾਗੀ ਕਿ ਪੁਰਾਣੀਆਂ ਘਟੀਆ ਚੀਜ਼ਾਂ ਦੀ ਥਾਂ ਨਵੀਆਂ ਸੋਹਣੀਆਂ ਚੀਜ਼ਾਂ ਖਰੀਦ ਲਈਆਂ ਜਾਣ। ਉਹਨਾਂ ਨੇ ਪੁਰਾਣੇ ਘਿਸੇ-ਪਿਟੇ ਗਲੀਚੇ ਦੀ ਥਾਂ ਦਮਿਸ਼ਕ ਦਾ ਖੂਬਸੂਰਤ ਗਲੀਚਾ ਖਰੀਦ ਲਿਆ। ਉਹਨਾਂ ਨੇ ਘਰ ਨੂੰ ਸਜਾਉਣ ਲਈ ਮਹਿੰਗੀਆਂ ਮੂਰਤੀਆਂ ਖਰੀਦੀਆਂ। ਉਹਨਾਂ ਨੇ ਅੰਗੀਠੀ ਦੇ ਉੱਪਰ ਵਾਲੀ ਜਗ੍ਹਾ ਉੱਤੇ ਇੱਕ ਖੂਬਸੂਰਤ ਸ਼ੀਸ਼ਾ ਰੱਖਿਆ ਅਤੇ ਰਸੋਈ ਲਈ ਇੱਕ ਸੋਹਣਾ ਜਿਹਾ ਮੇਜ਼ ਵੀ ਖਰੀਦ ਲਿਆ। ਉਹਨਾਂ ਨੇ ਆਪਣੀ ਪੁਰਾਣੀ ਫੂਸ ਨਾਲ ਭਰੀ ਕੁਰਸੀ ਨੂੰ ਹਟਾ ਕੇ ਚਮੜੇ ਦੀ ਕੁਰਸੀ ਖਰੀਦ ਕੇ ਰੱਖ ਲਈ। ਮੋਰੇ ਡਿੱਗਣ ਵਾਂਗ ਇੱਕ ਖਰੀਦਦਾਰੀ ਦੂਜੀ ਖਰੀਦਦਾਰੀ ਵੱਲ ਲਿਜਾਣ ਲੱਗੀ। ਦਿਦਰੋ ਦਾ ਵਰਤਾਅ ਅਸਧਾਰਨ ਨਹੀਂ ਸੀ। ਅਸਲ ਵਿੱਚ ਇੱਕ ਖਰੀਦਦਾਰੀ ਤੋਂ ਦੂਜੀ ਖਰੀਦਦਾਰੀ ਨੂੰ ਪ੍ਰੇਰਿਤ ਕਰਨ ਦੀ ਪ੍ਰਵਿਰਤੀ ਨੂੰ ਹੁਣ ਦਿਦਰੋ ਪ੍ਰਭਾਵ ਕਿਹਾ ਜਾਂਦਾ ਹੈ। ਦਿਦਰੋ ਪ੍ਰਭਾਵ ਦਾ ਮਤਲਬ ਹੈ ਕਿ ਕਿਸੇ ਨਵੀਂ ਚੀਜ਼ ਦੇ ਆਉਣ ਨਾਲ ਅਕਸਰ ਖਪਤ ਦਾ ਇੱਕ ਚੱਕਰ ਸ਼ੁਰੂ ਹੁੰਦਾ ਹੈ, ਜੋ ਦੂਜੀਆਂ ਨਵੀਆਂ ਚੀਜ਼ਾਂ ਖਰੀਦਣ ਵੱਲ ਲੈ ਜਾਂਦਾ ਹੈ।
ਤੁਸੀਂ ਇਹ ਸਿਲਸਿਲਾ ਹਰ ਜਗ੍ਹਾ ਦੇਖ ਸਕਦੇ ਹੋ। ਤੁਸੀਂ ਇਹ ਪੁਸ਼ਾਕ ਖਰੀਦਦੇ ਹੋ ਅਤੇ ਇਸ ਤੋਂ ਬਾਅਦ ਤੁਹਾਨੂੰ ਉਸਦੀ ਮੈਚਿੰਗ ਲਈ ਨਵੇਂ ਜੁੱਤੇ ਅਤੇ ਈਅਰਰਿੰਗ ਖਰੀਦਣੇ ਪੈਂਦੇ ਹਨ। ਤੁਸੀਂ ਇੱਕ ਸੋਫਾ ਖਰੀਦਦੇ ਹੋ ਅਤੇ ਇਸ ਤੋਂ ਬਾਅਦ ਤੁਸੀਂ ਪੂਰੇ ਲਿਵਿੰਗ ਰੂਮ ਦਾ ਫਰਨੀਚਰ ਬਦਲਣ ਬਾਰੇ ਸੋਚਣ ਲੱਗਦੇ ਹੋ। ਤੁਸੀਂ ਆਪਣੇ ਬੱਚੇ ਲਈ ਇੱਕ ਖਿਡੌਣਾ ਖਰੀਦਦੇ ਹੋ ਅਤੇ ਛੇਤੀ ਹੀ ਤੁਸੀਂ ਖਿਡੌਣੇ ਦੇ ਨਾਲ ਆਉਣ ਵਾਲੀਆਂ ਸਹਾਇਕ ਚੀਜ਼ਾਂ ਖਰੀਦਣ ਲੱਗਦੇ ਹੋ। ਇਹ ਖਰੀਦਦਾਰੀ ਦੀ ਚੇਨ ਰਿਐਕਸ਼ਨ ਹੈ। ਇਹ ਚੱਕਰ ਕਈ ਮਨੁੱਖੀ ਵਿਵਹਾਰਾਂ ਵਿੱਚ ਦਿਖਾਈ ਦਿੰਦਾ ਹੈ। ਤੁਸੀਂ ਹੁਣੇ-ਹੁਣੇ ਜੋ ਕੰਮ ਕੀਤਾ ਹੈ, ਉਸ ਦੇ ਆਧਾਰ 'ਤੇ ਤੁਸੀਂ ਅਕਸਰ ਇਹ ਫੈਸਲਾ ਕਰਦੇ ਹੋ ਕਿ ਇਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ। ਬਾਥਰੂਮ ਜਾਣ ਤੋਂ ਬਾਅਦ ਤੁਸੀਂ ਆਪਣੇ ਹੱਥ ਧੋਂਦੇ ਅਤੇ ਸੁਕਾਉਂਦੇ ਹੋ। ਇਸ ਨਾਲ ਤੁਹਾਨੂੰ ਇਹ ਯਾਦ ਆਉਂਦਾ ਹੈ ਕਿ ਤੁਸੀਂ ਇਹ ਗੰਦੇ ਤੌਲੀਏ ਧੋਬੀਖਾਨੇ ਵਿੱਚ ਪਹੁੰਚਾਉਣੇ ਹਨ। ਇਸ ਲਈ ਤੁਸੀਂ ਖਰੀਦਦਾਰੀ ਦੀ ਸੂਚੀ ਵਿੱਚ ਕੱਪੜੇ ਧੋਣ ਵਾਲਾ ਸਾਬਣ ਵਗੈਰਾ ਲਿਖ ਦਿੰਦੇ ਹੋ ਅਤੇ ਇਸੇ ਤਰ੍ਹਾਂ ਹੋਰ ਵੀ ਕਈ ਸਾਰੀਆਂ ਚੀਜ਼ਾਂ। ਕੋਈ ਵੀ ਵਰਤਾਅ ਆਪਣੇ ਆਪ ਵਿੱਚ ਵੱਖ ਨਹੀਂ ਹੁੰਦਾ। ਸਾਡਾ ਹਰ ਕੰਮ ਇੱਕ ਸੰਕੇਤ ਬਣ ਜਾਂਦਾ ਹੈ ਜੋ ਅਗਲੇ ਵਰਤਾਅ ਨੂੰ ਪ੍ਰੇਰਿਤ ਕਰਦਾ ਹੈ। ਇਹ ਮਹੱਤਵਪੂਰਨ ਕਿਉਂ ਹੈ? ਜਦੋਂ ਨਵੀਆਂ ਆਦਤਾਂ ਬਣਾਉਣ ਦੀ ਗੱਲ ਆਉਂਦੀ ਹੈ ਤਾਂ ਤੁਸੀਂ ਆਪਣੇ ਵਰਤਾਅ ਦੀ ਸੰਯੁਕਤਤਾ ਦੀ ਵਰਤੋਂ ਆਪਣੇ ਫਾਇਦੇ ਲਈ ਕਰ ਸਕਦੇ ਹੋ। ਕਿਸੇ ਨਵੀਂ ਆਦਤ ਨੂੰ ਬਣਾਉਣ ਦਾ ਬਹੁਤ ਵਧੀਆ ਤਰੀਕਾ ਵਰਤਮਾਨ ਆਦਤ ਨੂੰ ਪਛਾਣਨਾ ਹੈ, ਜਿਸ ਆਦਤ ਨੂੰ ਤੁਸੀਂ ਹਰ ਦਿਨ ਕਰਦੇ ਹੋ। ਫਿਰ ਨਵੀਂ ਆਦਤ ਨੂੰ ਪੁਰਾਣੀ ਆਦਤ ਦੇ ਉੱਪਰ ਜੋੜ ਦਿਓ। ਇਸ ਨੂੰ ਆਦਤ ਦਾ ਢੇਰ ਲਗਾਉਣਾ ਕਹਿੰਦੇ ਹਨ। ਆਦਤ ਦਾ ਢੇਰ ਲਗਾਉਣਾ ਅਮਲ ਇਰਾਦੇ ਦਾ ਇੱਕ ਖਾਸ ਰੂਪ ਹੈ। ਆਪਣੀ ਨਵੀਂ ਆਦਤ ਨੂੰ ਕਿਸੇ ਨਿਸ਼ਚਿਤ ਸਮੇਂ ਅਤੇ ਨਿਸ਼ਚਿਤ ਜਗ੍ਹਾ ਨਾਲ ਜੋੜਨ ਦੀ ਬਜਾਏ ਤੁਸੀਂ ਇਸ ਨੂੰ ਕਿਸੇ ਵਰਤਮਾਨ ਆਦਤ ਨਾਲ ਜੋੜ ਦਿੰਦੇ ਹੋ। ਇਹ ਤਰੀਕਾ ਬੀ.ਜੇ. ਫੌਗ ਦੇ ਟਾਈਨੀ ਹੈਬਿਟਸ ਪ੍ਰੋਗਰਾਮ ਦਾ ਹਿੱਸਾ ਸੀ ਅਤੇ ਇਸ ਦੀ ਵਰਤੋਂ ਕਰਕੇ ਤੁਸੀਂ ਹਰ ਆਦਤ ਲਈ ਇੱਕ ਸਪੱਸ਼ਟ ਸੰਕੇਤ ਬਣਾ ਸਕਦੇ ਹੋ। ਆਦਤਾਂ ਦੇ ਢੇਰ ਦਾ ਫਾਰਮੂਲਾ। ਧਿਆਨ: ਉਦਾਹਰਨ ਵਜੋਂ, ਧਿਆਨ: ਜਦੋਂ ਮੈਂ ਸਵੇਰੇ ਕੱਪ ਵਿੱਚ ਕੌਫੀ ਪਾਵਾਂਗਾ ਤਾਂ ਇੱਕ ਮਿੰਟ ਤੱਕ ਧਿਆਨ ਲਗਾਵਾਂਗਾ। ਕਸਰਤ: ਜਦੋਂ ਮੈਂ ਆਪਣੇ ਕੰਮ-ਕਾਜ ਅਤੇ ਜੁੱਤੇ ਲਾਹਾਂਗਾ ਤਾਂ ਮੈਂ ਤੁਰੰਤ ਵਰਕਆਊਟ ਲਈ ਕੱਪੜੇ ਪਹਿਨ ਲਵਾਂਗਾ। ਸ਼ੁਕਰਾਨਾ: ਜਦੋਂ ਮੈਂ ਰਾਤ ਦਾ ਭੋਜਨ ਕਰਨ ਲਈ ਬੈਠਾਂਗਾ ਤਾਂ ਮੈਂ ਅੱਜ ਹੋਣ ਵਾਲੀ ਇੱਕ ਅਜਿਹੀ ਘਟਨਾ ਬਾਰੇ ਦੱਸਾਂਗਾ ਜਿਸਦੇ ਲਈ ਮੈਂ ਸ਼ੁਕਰਗੁਜ਼ਾਰ ਹਾਂ। ਵਿਆਹ: ਜਦੋਂ ਮੈਂ ਰਾਤ ਨੂੰ ਬਿਸਤਰੇ ਵਿੱਚ ਲੇਟਾਂਗਾ ਤਾਂ ਆਪਣੇ ਹਮਸਫ਼ਰ ਨੂੰ ਇੱਕ ਕਿਸ ਕਰਾਂਗਾ। ਸੁਰੱਖਿਆ: ਜਦੋਂ ਮੈਂ ਆਪਣੇ ਦੌੜ ਵਾਲੇ ਜੁੱਤੇ ਪਹਿਨ ਲਵਾਂਗਾ ਤਾਂ ਆਪਣੇ ਕਿਸੇ ਮਿੱਤਰ ਜਾਂ ਪਰਿਵਾਰ ਦੇ ਜੀਅ ਨੂੰ ਇੱਕ ਟੈਕਸਟ ਮੈਸੇਜ ਭੇਜ ਕੇ ਦੱਸਾਂਗਾ ਕਿ ਮੈਂ ਕਿੱਥੇ ਦੌੜ ਰਿਹਾ ਹਾਂ ਅਤੇ ਕਿੰਨੇ ਸਮੇਂ ਤੱਕ ਦੌੜਾਂਗਾ। ਕੁੰਜੀ ਇਹ ਹੈ ਕਿ ਤੁਸੀਂ ਆਪਣੇ ਪਸੰਦੀਦਾ ਵਰਤਾਅ ਨੂੰ ਕਿਸੇ ਅਜਿਹੀ ਚੀਜ਼ ਨਾਲ ਬੰਨ੍ਹ ਦੇਵੋ ਜਿਸਨੂੰ ਤੁਸੀਂ ਹਰ ਰੋਜ਼ ਪਹਿਲਾਂ ਤੋਂ ਹੀ ਕਰਦੇ ਆ ਰਹੇ ਹੋ। ਜਦੋਂ ਤੁਸੀਂ ਇਸ ਬੁਨਿਆਦੀ ਢਾਂਚੇ ਵਿੱਚ ਮਾਹਰ ਬਣ ਜਾਂਦੇ ਹੋ ਤਾਂ ਤੁਸੀਂ ਛੋਟੀਆਂ-ਛੋਟੀਆਂ ਆਦਤਾਂ ਦੀਆਂ ਲੜੀਆਂ ਨੂੰ ਆਪਸ ਵਿੱਚ ਬੰਨ੍ਹ ਕੇ ਜ਼ਿਆਦਾ ਵੱਡੇ ਢੇਰ ਲਗਾ ਸਕਦੇ ਹੋ। ਰੱਬ ਰਾਖਾ।